ਅੱਜ ਹਲਕਾ ਰਾਜਪੁਰਾ ਦੇ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਰਾਜਪੁਰਾ ਦੇ ਡੀਐਸਪੀ ਦਫ਼ਤਰ ਦੇ ਵਿੱਚ ਹਲਕਾ ਰਾਜਪੁਰਾ ਦੇ ਵਿੱਚ ਪੈਂਦੇ ਥਾਣੇ ਅਤੇ ਚੌਂਕੀ ਇੰਚਾਰਜ ਸਾਹਿਬਾਨਾਂ ਦੀ ਸਾਂਝੀ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਹਲਕੇ ਦੇ ਵਿੱਚ ਵੱਧ ਰਹੀਆਂ ਵਾਰਦਾਤਾਂ ਜਿਵੇਂ ਕਿ ਸਨੈਚਿੰਗ, ਲੜਾਈ ਝਗੜੇ ਤੇ ਲੁੱਟ ਖੋਹ ਅਤੇ ਖਾਸ ਕਰਕੇ ਪੰਜਾਬ ਦੇ ਜੋ ਸੀਐਮ ਮਾਨ ਦੇ ਵੱਲੋਂ ਨਸ਼ੇ ਨੂੰ ਜੜ੍ਹ ਤੋਂ ਖਤਮ ਕਰਨ ਲਈ ਮੁਹਿੰਮ ਚਲਾਈ ਗਈ ਹੈ, ਉਸ ਨੂੰ ਲੈ ਕੇ ਖਾਸ ਹਦਾਇਤਾਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਰਾਜਪੁਰਾ ਦੇ ਡੀਐਸਪੀ ਵਿਕਰਮਜੀਤ ਸਿੰਘ ਬਰਾੜ ਵੀ ਮੌਜੂਦ ਰਹੇ ਨੇ। ਇਸ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੇ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਵੱਡਾ ਬਿਆਨ ਦਿੱਤਾ ਗਿਆ। ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਰਾਜਪੁਰਾ ਪੁਲਿਸ ਪ੍ਰਸ਼ਾਸਨ ਦੀ ਇੱਕ ਬੈਠਕ ਰਾਜਪੁਰਾ ਦੇ ਡੀਐਸਪੀ ਦਫ਼ਤਰ ਦੇ ਵਿੱਚ ਰੱਖੀ ਗਈ ਸੀ, ਜਿਸ ਦੇ ਵਿੱਚ ਹਲਕਾ ਰਾਜਪੁਰਾ ਦੇ ਵਿੱਚ ਪੈਂਦੇ ਥਾਣੇ ਤੇ ਚੌਂਕੀ ਇੰਚਾਰਜਾਂ ਨੂੰ ਖਾਸ ਤੌਰ ਤੇ ਹਦਾਇਤਾਂ ਦਿੱਤੀਆਂ ਗਈਆਂ ਕਿ ਸ਼ਹਿਰ ਦੇ ਵਿੱਚ ਕਿਸੇ ਪ੍ਰਕਾਰ ਦੀ ਗੈਰ ਕਾਨੂੰਨੀ ਕੰਮ ਅਤੇ ਗੈਰ ਕਾਨੂੰਨੀ ਵਾਰਦਾਤਾਂ ਨੂੰ ਬਰਦਾਸ਼ਤ ਵੀ ਨਹੀਂ ਕੀਤਾ ਜਾਵੇਗਾ। ਅੱਗੇ ਇਸ ਮੌਕੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਸੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਤੇ ਨਾਲ ਹੀ ਡੀਐਸਪੀ ਬਿਕਰਮਜੀਤ ਸਿੰਘ ਬਰਾੜ ਦਾ ਕੀ ਕੁਝ ਕਹਿਣਾ ਸੀ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇੱਕ ਅੱਜ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਦੇਵਾਂਗੀ ਕਿ ਆਮ ਆਦਮੀ ਪਾਰਟੀ ਨੇ ਜਲੰਧਰ ਦੀ ਸੀਟ ਜਿੱਤੀ ਹੈ, ਤਾਂ ਸਾਰੇ ਵਧਾਈ ਦੇ ਪਾਤਰ ਆਪਾਂ। ਤੇ ਅੱਜ ਦੀ ਜਿਹੜੀ ਮੀਟਿੰਗ ਦਾ ਮੇਨ ਮਕਸਦ ਸੀ, ਅੱਜ ਸਾਡੇ ਮਾਨਯੋਗ ਡੀਐਸਪੀ ਸਾਹਿਬ ਤੇ ਸਾਰੇ ਐਸਐਚਓ, ਚੌਂਕੀ ਇੰਚਾਰਜ, ਸਾਰੇ ਜਿਹੜੀ ਕੁਝ ਨਵੀਂ ਟੀਮ ਆਈ ਹੈ, ਇੱਕ ਤਾਂ ਸਾਰਿਆਂ ਨਾਲ ਮੁਲਾਕਾਤ ਦਾ ਸੀਗਾ ਔਰ ਦੂਸਰਾ ਜਿਵੇਂ ਤੁਸੀਂ ਜਾਣਦੇ ਹੋ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਪੂਰੀ ਮੁਹਿੰਮ ਛੇੜੀ ਹੋਈ ਹੈ ਔਰ ਮੈਂ ਫਖਰ ਨਾਲ ਕਹੂੰਗੀ ਕਿ ਰਾਜਪੁਰਾ ਵਿੱਚ ਉਹ ਮੁਹਿੰਮ ਲਈ ਸਾਰੇ ਬਹੁਤ ਅਗਰੈਸਿਵ ਨੇ ਔਰ ਨਸ਼ੇ ਜਿਹੜੇ ਨਸ਼ੇ ਵੇਚਦੇ ਹੈ ਉਹਨਾਂ ਤੇ ਕਾਰਵਾਈਆਂ ਵੀ ਕੀਤੀਆਂ ਜਾ ਰਹੀਆਂ। ਇੱਕ ਤਾਂ ਸਾਡੀ ਇਸ ਤੇ ਮੀਟਿੰਗ ਸੀਗੀ ਕਿ ਅੱਜ ਇਹਨਾਂ ਤੇ ਵੱਲ ਅਸੀਂ ਹੋਰ ਧਿਆਨ ਦਈਏ, ਜਿਹੜੇ ਕੋਈ ਗਲਤ ਅਨਸਰ ਹੈ ਉਹਨਾਂ ਤੇ ਕੰਟਰੋਲ ਕੀਤਾ ਜਾਵੇ। ਦੂਸਰਾ, ਰਾਜਪੁਰੇ ਵਿੱਚ ਪਿੱਛੇ ਜੇ ਕਈ ਦਿਨਾਂ ਤੋਂ ਸਾਨੂੰ ਸ਼ਿਕਾਇਤਾਂ ਵੀ ਮਿਲ ਰਹੀਆਂ ਸੀ ਵੀ ਕੁਝ ਲੋਕ ਤਲਵਾਰਾਂ ਲੈ ਕੇ ਘੁੰਮ ਰਹੇ ਨੇ, ਕਿਰਪਾਨਾਂ ਲੈ ਕੇ ਘੁੰਮ ਰਹੇ ਨੇ, ਤਾਂ ਸਾਰੀ ਟੀਮ ਨਾਲ ਅੱਜ ਡੀਐਸਪੀ ਸਾਹਿਬ ਨਾਲ ਇਹੀ ਮੀਟਿੰਗ ਹੋਈ ਹੈ ਕਿ ਜਿਹੜੇ ਗੁੰਡਾ ਅਨਸਰ ਹੈ ਉਹਨਾਂ ਤੇ ਨੱਥ ਪਾਈ ਜਾਵੇ, ਉਹਨਾਂ ਨੂੰ ਕੰਟਰੋਲ ਕੀਤਾ ਜਾਵੇ ਤਾਂ ਕਿ ਰਾਜਪੁਰੇ ਵਿੱਚ ਕੋਈ ਵਾਰਦਾਤ ਨਾ ਹੋਵੇ। ਔਰ ਮੈਨੂੰ ਮਾਣ ਹੈ ਜਿਹੜੀ ਸਾਡੀ ਟੀਮ ਹੈ, ਬਹੁਤ ਅੱਛੀ ਟੀਮ ਹੈ ਔਰ ਰਾਜਪੁਰੇ ਦੇ ਮਾਹੌਲ ਨੂੰ ਅਸੀਂ ਪੂਰਾ ਵਧੀਆ ਸੁਖਾਵਾਂ ਮਾਹੌਲ ਬਣਾਵਾਂਗੇ। ਔਰ ਰਾਜਪੁਰੇ ਵਿੱਚ ਐਦਾਂ ਦੀ ਇਹਨਾਂ ਨੇ ਮੈਨੂੰ ਪੂਰੀ ਗਰੰਟੀ ਦਿੱਤੀ ਹੈ ਕਿ ਰਾਜਪੁਰੇ ਵਿੱਚ ਐਦਾਂ ਦੀ ਕੋਈ ਵੀ ਘਟਨਾ ਨਹੀਂ ਹੋਊਗੀ। ਤੇ ਇੱਕ ਗੱਲ ਹੋਰ ਸੀ ਕਿ ਜਿਵੇਂ ਆਮ ਜਨਤਾ ਪੁਲਿਸ 'ਚ ਜਾਂਦੀ ਡਰਦੀ ਹੈ, ਤਾਂ ਸਾਰਿਆਂ ਨੂੰ ਇਹੀ ਕਿਹਾ ਗਿਆ ਹੈ ਕਿ ਜਦੋਂ ਵੀ ਆਮ ਲੋਕ ਆਉਣ, ਉਹਨਾਂ ਨੂੰ ਪੂਰੀ ਰਿਸਪੈਕਟ ਮਿਲੇ, ਉਹਨਾਂ ਦੀ ਗੱਲ ਸੁਣੀ ਜਾਵੇ, ਉਹਨਾਂ ਨੂੰ ਇਹ ਨਾ ਲੱਗੇ ਕਿ ਅਸੀਂ ਪੁਲਿਸ 'ਚ ਗਏ ਸੀ ਜੀ, ਪੁਲਿਸ ਨੇ ਸਾਡੀ ਗੱਲ ਨਹੀਂ ਸੁਣੀ। ਤਾਂ ਸਾਰੀ ਟੀਮ ਨੇ ਪੂਰਾ ਭਰੋਸਾ ਦਵਾਇਆ ਕਿ ਆਮ ਲੋਕਾਂ ਦਾ ਅਸੀਂ ਪੂਰੀ ਰਿਸਪੈਕਟ ਕਰਾਂਗੇ ਔਰ ਜਿਹੜੇ ਗੁੰਡਾ ਅਨਸਰ ਹੈ ਉਹਨਾਂ ਵੱਲ ਵਿਰੁੱਧ ਪੂਰੀ ਕਾਰਵਾਈ ਕੀਤੀ ਜਾਵੇਗੀ।
ਮੈਡਮ, ਜਿੱਦਾਂ ਕਿ ਪੁਲਿਸ ਵੱਲੋਂ ਸਮੇਂ-ਸਮੇਂ ਤੇ ਨਾਕਾਬੰਦੀ ਕੀਤੀ ਜਾਂਦੀ ਹੈ, ਉੱਥੇ ਕਈ ਨੰਬਰ ਪਲੇਟਾਂ ਤੋਂ ਬਿਨਾਂ ਮੋਟਰਸਾਈਕਲ ਤੋਂ ਘੁੰਮਦੇ ਨੇ, ਪੁਲਿਸ ਰੋਕਦੀ ਹੈ, ਉਹ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਕਿਸੇ ਸਿਫਾਰਸ਼ੀ ਬੰਦੇ ਨੂੰ ਫੋਨ ਕਰਾ ਕੇ ਉਹ ਛੁਡਵਾ ਕੇ ਲੈ ਜਾਂਦੇ ਨੇ। ਇਸੇ ਤਰ੍ਹਾਂ ਕ੍ਰਾਈਮ ਵੱਧਦਾ, ਇਸ ਗੱਲ ਨੂੰ ਲੈ ਕੇ ਕੁਝ ਐਕਸ਼ਨ ਲਿਆ ਜਾਵੇ?
ਦੇਖੋ, ਇਹ ਗੱਲ ਮੈਂ ਪਹਿਲਾਂ ਹੀ ਇਹਨਾਂ ਨੂੰ ਕਹੀ ਹੈ ਕਿ ਜੇ ਕੋਈ ਗਲਤ ਬੰਦਾ ਹੈ, ਕੋਈ ਵੀ ਆਮ ਆਦਮੀ ਪਾਰਟੀ ਦਾ ਵਰਕਰ ਕਵੇ ਕੋਈ ਗਲਤ ਕੰਮ ਕਰਦਾ, ਕੋਈ ਵਰਕਰ ਹੈ, ਕੋਈ ਪੀਏ ਹੈ, ਕੋਈ ਵੀ ਹੈ, ਕਿਸੇ ਦੀ ਗੱਲ ਨਹੀਂ ਸੁਣਨੀ। ਜੋ ਅਸੀਂ ਕ੍ਰਾਈਮ ਰੋਕਣਾ ਹੈ, ਉਸ ਕ੍ਰਾਈਮ 'ਚ ਜੇ ਕੋਈ ਮੇਰਾ ਫੈਮਿਲੀ ਮੈਂਬਰ ਵੀ ਹੈ, ਉਸ 'ਤੇ ਵੀ ਕਾਰਵਾਈ ਕੀਤੀ ਜਾਵੇ।
ਮੈਡਮ, ਜਿਵੇਂ ਕਿ ਤੁਸੀਂ ਕਿਹਾ ਕਿ ਨਸ਼ੇ ਨੂੰ ਰੋਕਣ ਵਾਸਤੇ ਪੰਜਾਬ ਸਰਕਾਰ ਅ, ਕਾਫੀ ਉਪਰਾਲੇ ਕਰ ਰਹੀ ਹੈ ਤੇ ਭਗਵੰਤ ਮਾਨ ਜੀ ਨੇ ਕਿਹਾ ਕਿ ਨਸ਼ੇ ਫੜਨੇ ਵੀ ਚਾਹੀਦੇ ਆ ਤੇ ਆਰੋਪੀਆਂ ਨੂੰ ਅੰਦਰ ਕਰਨਾ ਚਾਹੀਦਾ ਹੈ। ਜੇ ਆਪਣੇ ਰਾਜਪੁਰੇ ਦੇ ਵਿੱਚ ਹੁਣੀ ਛੇ ਕਿਲੋ ਅਫੀਮ, ਰੀਸੈਂਟਲੀ ਅੱਜ ਹੀ ਪ੍ਰੈਸ ਕਾਨਫਰੰਸ ਹੋਈ ਹੈ, ਕਿਆ ਜਿਸ ਅਫਸਰ ਨੇ ਉਹ ਫੜੀ ਹੈ, ਜਿਹੜੀ ਟੀਮ ਨੇ ਉਹ ਫੜੀ ਆ, ਉਹਨਾਂ ਨੂੰ ਕੋਈ ਤਰੱਕੀ ਜਾਂ ਕੋਈ ਸਨਮਾਨ ਦਿਵਾਉਣ ਵਾਸਤੇ ਤਾਂ ਕਿ ਪੁਲਿਸ ਦੇ ਹੌਸਲੇ ਵਧਣ, ਕੁਝ ਇਹੋ ਜਿਹਾ ਉਪਰਾਲਾ ਕਰੋਗੇ?
ਬਿਲ ਬਿਲਕੁਲ ਹੋਊਗਾ ਜੀ। ਮੈਂ ਪਹਿਲਾਂ ਕਹਿ ਕੇ ਆਈ ਹਾਂ ਕਿ ਪੰਜਾਬ ਵਿੱਚ ਸਾਡੀ ਅਸੀਂ ਇਹ ਕੋਸ਼ਿਸ਼ ਰੱਖੀ ਹੈ ਡੀਐਸਪੀ ਬਰਾੜ ਸਾਹਿਬ ਦੇ ਇਹਨਾਂ ਦੀ ਅਗਵਾਈ ਵਿੱਚ ਪੂਰੀ ਟੀਮ ਕਿ ਅਸੀਂ ਰਾਜਪੁਰੇ ਨੂੰ ਨੰਬਰ ਵਨ ਲਿਆਂਦਾ ਜਾਵੇ ਔਰ ਸੀਐਮ ਸਾਹਿਬ ਤੋਂ ਐਪਰੀਸ਼ੀਏਸ਼ਨ ਵੀ ਮਿਲੇ ਔਰ ਜੋ ਇਹਨਾਂ ਦੀ ਤਰੱਕੀ ਦਾ ਹੈ ਉਹ ਵੀ ਸਿਸਟਮ ਜ਼ਰੂਰ ਕੀਤਾ ਜਾਊਗਾ ਔਰ ਉਹਨਾਂ ਨੂੰ ਪੂਰੀ ਐਪਰੀਸ਼ੀਏਸ਼ਨ ਮਿਲੂਗੀ। ਇਹ ਵੀ ਆਪਣੀਆਂ ਜਾਨਾਂ 'ਤੇ ਖੇਲ ਕੇ, ਜਾਨਾਂ ਜੋਖਮ 'ਚ ਪਾ ਕੇ ਇਹ ਇੱਦਾਂ ਦੀਆਂ ਨਸ਼ੇੜੀਆਂ ਦੀਆਂ ਗੁੰਡਾ ਅਨਸਰ ਨਾਲ ਕ- ਮੁਕਾਬਲਾ ਕਰਦੇ ਹੈ, ਤਾਂ ਇਹਨਾਂ ਦਾ ਵੀ ਹੱਕ ਹੈ, ਇਹਨਾਂ ਨੂੰ ਵੀ ਐਪਰੀਸ਼ੀਏਸ਼ਨ ਮਿਲਣੀ ਚਾਹੀਦੀ।
ਮੈਡਮ, ਜਿੱਦਾਂ ਜਿਹੜੀ ਮੀਟਿੰਗ ਰੱਖੀ ਗਈ ਹੈ
ਅ, ਬਸ ਅੱਜ ਐਮਐਲਏ ਸਾਹਿਬ ਮੈਮ ਸਾਡੇ ਕੋਲ ਆਏ ਦਫ਼ਤਰ, ਸਾਰੇ ਐਸਐਚਓ ਸਾਹਿਬ ਨੂੰ ਬਰੀਫਿੰਗ ਕੀਤੀ। ਸਾਨੂੰ ਬੜਾ ਵਧੀਆ ਇਹ ਉਤਸ਼ਾਹ, ਸਾਰਿਆਂ ਨੂੰ ਬੜਾ ਚੰਗਾ ਇਹ ਇੱਕ ਇਨਕਰੇਜਮੈਂਟ ਆ ਤੇ ਮੈਂ ਬਹੁਤ ਧੰਨਵਾਦ ਆ ma'am the. Thank you very much, ma'am, ਜਿਹੜਾ ਤੁਸੀਂ ਆ ਕੇ ਸਾਰਿਆਂ ਨੂੰ ਕੀਤਾ। ਬਾਕੀ ਸਾਨੂੰ ਸਾਡੇ ਐਸਐਸਪੀ ਸਾਹਿਬ ਪਟਿਆਲਾ, ਡੀਆਈਜੀ ਸਾਹਿਬ, ਡੀਜੀਪੀ ਸਾਹਿਬ ਪੰਜਾਬ ਤੇ ਸੀਐਮ ਸਾਹਿਬ, ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਡਾਇਰੈਕਸ਼ਨਸ ਆ ਰਹੀਆਂ ਨੇ ਨਸ਼ੇ ਦੇ ਖਿਲਾਫ, ਉਵੇਂ ਹੀ ਅਸੀਂ ਕੰਮ ਕਰ ਰਹੇ ਹਾਂ ਤੇ ਜਲ ਜੋ ਰਾਜਪੁਰਾ ਪੁਲਿਸ ਆ ਬਹੁਤ ਮਨ ਤਨ ਤਨ- ਤਨਦੇਹੀ ਨਾਲ ਕੰਮ ਕਰ ਰਹੀ ਹੈ, ਉਵੇਂ ਹੀ ਕਰਦੀ ਰਹੂ।
ਬਰਾੜ
ਸਰ, ਨਫਰੀ ਬੜੀ
Thank you.
ਸਾਹਿਬ, ਬਰਾੜ ਸਾਹਿਬ, ਜਿਵੇਂ ਕਿ
ਨਫਰੀ ਬੜੀ ਘੱਟ ਹੈਗੀ, ਪੁਲਿਸ ਦੀ ਨਫਰੀ ਬੜੀ ਘੱਟ ਹੈ, ਇਸ ਨੂੰ ਲੈ ਕੇ ਕੋਈ ਡਿਮਾਂਡ ਕੀਤੀ ਜਾਵੇ?
ਇਹ ਅੱਡ ਆਪਾਂ ਦੇਖ ਲਾਂਗੇ ਜੀ, that is a different matter in
Brar Sahib, Brar ਸਾਹਿਬ, ਜਿਵੇਂ ਕਿ ਮੈਡਮ ਅੱਜ ਖੜੇ ਹੈ ਤੇ ਤੁਸੀਂ ਵੀ ਖੜੇ ਹੋ, ਸਾਡੇ ਵੱਲੋਂ ਇੱਕ ਰਿਕੁਐਸਟ ਕੀਤੀ ਗਈ ਸੀ ਐਸਐਸਪੀ ਸਾਹਿਬ ਨੂੰ ਵੀ ਜਿੰਨੀ ਕੁ ਵੀ ਰਾਜਪੁਰੇ ਤੋਂ ਰਿਕਵਰੀ ਹੁੰਦੀ ਹੈ, ਇਲਾਕੇ ਤੋਂ ਹੁੰਦੀ ਹੈ, ਉਹ ਰਾਜਪੁਰੇ ਦੇ ਵਿੱਚ ਪ੍ਰੈਸ ਕਾਨਫਰੰਸ ਹੋਣੀ ਚਾਹੀਦੀ ਹੈ।
ਉਹ ਵੀ ਕਰ ਲਿਆ ਕਰਾਂਗੇ ਜੀ।
ਮੈਡਮ, ਜੇ ਤੁਸੀਂ ਸਾਡੀ ਗੱਲ ਐਸਐਸਪੀ ਸਾਹਿਬ ਤੱਕ ਪਹੁੰਚਾਓ ਪਲੀਜ਼।
ਸ਼ੋਰ ਜੀ, ਸ਼ੋਰ, ਅਸੀਂ ਆਲਰੇਡੀ ਕਰੀ ਵੀ ਹੈ ਤੇ ਕਰਾਂਗੇ ਜੀ, ਹੋ ਜੂਗੀ। Thank you very much, thank you, ma'am.
News eighty-nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।